ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਫਸਟ ਚੋਇਸ ਕਲੋਥ ਹਾਊਸ ਤੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਸਵਾਗਤ ਹੈ। ਜਿਹੜੇ ਵਿਊਅਰਸ ਨਵੇਂ ਨੇ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤਾਂ ਕਿ ਆਪਣੇ ਸੋਹਣੇ ਸੋਹਣੇ ਸੂਟਾਂ ਦੀਆਂ ਵੀਡੀਓਜ਼ ਦੀ ਨੋਟੀਫਿਕੇਸ਼ਨ ਤੁਹਾਨੂੰ ਸਮੇਂ ਸਿਰ ਮਿਲ ਸਕੇ। ਪੇਮੈਂਟ ਦਾ ਮੋਡ ਹੈਗਾ ਜੀ ਆਨਲਾਈਨ, ਕੈਸ਼ ਔਨ ਡਿਲੀਵਰੀ ਨਹੀਂ ਹੈਗੀ। ਗੂਗਲ ਪੇ ਕਰ ਸਕਦੇ ਹੋ, ਪੇਟੀਐਮ ਕਰ ਸਕਦੇ ਹੋ ਜਾਂ ਹੋਰ ਕਿਸੇ ਵੀ ਆਨਲਾਈਨ ਮੈਥਡ ਨਾਲ ਆਪਣੀ ਪੇਮੈਂਟ ਪਾ ਸਕਦੇ ਹੋ। ਸਕਰੀਨ ਤੇ ਇੱਕ ਨੰਬਰ ਚੱਲ ਰਿਹਾ, ਉਹ ਆਪਣਾ WhatsApp number ਹੈ। ਜਿਹੜਾ ਸੂਟ ਪਸੰਦ ਆਉਂਦਾ, ਉਹਦਾ ਸਕਰੀਨਸ਼ਾਟ ਲੈਣਾ, ਇਸ ਨੰਬਰ ਤੇ WhatsApp ਕਰਨਾ। ਫਿਰ ਅਸੀਂ ਤੁਹਾਨੂੰ ਇੱਕ ਨੰਬਰ ਦੇਵਾਂਗੇ, ਤੁਸੀਂ ਉਹਦੇ ਤੇ ਆਨਲਾਈਨ ਪੇਮੈਂਟ ਪਾਉਣੀ ਹੈ, ਐਡਰੈਸ ਭੇਜਣਾ, ਸੂਟ ਤੁਹਾਡੇ ਘਰ ਪਹੁੰਚੇਗਾ, ਸ਼ਿਪਿੰਗ ਬਿਲਕੁਲ ਫ੍ਰੀ ਹੋਊਗੀ। ਵੀਡੀਓ ਦੀ ਟਾਈਮਿੰਗ ਇੰਡੀਆ ਟਾਈਮ ਦੇ ਸ਼ਾਮ ਦੇ 5 ਵਜੇ, ਸੋ ਸਮੇਂ 'ਚੋਂ ਸਮਾਂ ਕੱਢ ਕੇ ਵੀਡੀਓ ਜ਼ਰੂਰ ਦੇਖ ਲਿਆ ਕਰੋ। ਅਗਰ ਸ਼ਾਪ ਤੇ ਆਉਣਾ ਚਾਹੁੰਦੇ ਹੋ ਤਾਂ ਐਡਰੈਸ ਨੋਟ ਕਰ ਲਓ, ਕੋਟਕਪੂਰਾ ਰੋਡ, ਨੇੜੇ ਗੁਰਦੁਆਰਾ ਗੋਦੜੀ ਸਾਹਿਬ, ਫਰੀਦਕੋਟ। ਲੋ ਜੀ, ਆਹ ਮਿਲੂਗਾ ਜੀ ਤੁਹਾਨੂੰ ਬਰਬਰੀ ਦੇ ਵਿੱਚ ਸੂਟ ਮਿਲੂਗਾ। ਬਹੁਤ ਪਿਆਰਾ ਜਿਹਾ ਕੱਪੜਾ ਹੈਗਾ, ਇੰਨਾ ਜ਼ਿਆਦਾ ਸਮੂਥ ਹੈਗਾ, ਇੰਨਾ ਜ਼ਿਆਦਾ ਸਮੂਥ, ਬਹੁਤ ਜ਼ਿਆਦਾ ਸੌਫਟਨੈਸ ਹੈ ਇਹਦੇ ਵਿੱਚ। ਤੇ ਨੈਕ ਤੁਹਾਨੂੰ ਇਸ ਤਰ੍ਹਾਂ ਰੈਡੀ ਮਿਲੂਗਾ, ਲੇਸਸ ਵਗੈਰਾ ਲੱਗੀਆਂ ਹੋਈਆਂ ਹੋਣਗੀਆਂ ਤੇ ਵੀ ਨੈਕ ਇਸ ਤਰ੍ਹਾਂ ਬਣਿਆ ਹੋਊਗਾ ਜੀ, ਬਹੁਤ ਪਿਆਰਾ ਨੈਕ ਬਣਿਆ ਹੋਇਆ। ਤੇ ਇਹ ਜਾਣਗੇ ਜੀ ਦੋ ਲੇਸਸ ਦੇ ਪੈਨਲ, ਲੇਸ ਵਗੈਰਾ ਲੱਗੀ ਹੋਈ ਹੈ ਸਾਰੀ, ਤੁਸੀਂ ਕੁਝ ਨਹੀਂ ਕਰਨਾ, ਆਲਰੇਡੀ ਸਾਰਾ ਕੁਝ ਹੋਇਆ ਹੋਇਆ। ਠੀਕ ਹੈ ਜੀ, ਨੀਚੇ ਵੀ ਤੁਹਾਨੂੰ ਕਾਟਨ ਦੀ ਲੇਸ ਮਿਲੂਗੀ ਤੇ ਬਰਬਰੀ ਦੇ ਵਿੱਚ ਤੁਹਾਨੂੰ ਸੂਟ ਮਿਲੂਗਾ, ਸੌਫਟਨੈਸ ਬਹੁਤ ਜ਼ਿਆਦਾ ਹੋਊਗੀ। ਠੀਕ ਹੈ ਜੀ, ਤੇ ਮਸਲੀਨ ਦੀ ਮਿਲੂਗੀ ਸਲਵਾਰ ਤੇ ਸਲਵਾਰ ਦੇ ਉੱਪਰ ਵਰਕ ਵੀ ਹੋਇਆ ਹੋਇਆ। ਆ ਲਓ, ਆ ਲਓ ਜੀ, ਬੜਾ ਹੀ ਪਿਆਰਾ ਜਿਹਾ ਵਰਕ ਮਿਲੂਗਾ ਸਲਵਾਰ ਦੇ ਉੱਪਰ ਤੁਹਾਨੂੰ। ਤੇ ਸਲਵਾਰ ਮੇਰਾ ਖਿਆਲ ਆ ਤੁਹਾਨੂੰ ਲਗਭਗ 3 ਮੀਟਰ ਹੋਊਗੀ। ਹਾਂ, ਸਲਵਾਰ ਮਿਲੂਗੀ ਜੀ ਇਹਦੀ 3 ਮੀਟਰ। ਠੀਕ ਹੈ ਜੀ, ਸਲਵਾਰ ਦੇ ਉੱਪਰ ਵਰਕ ਹੈ, ਸਲਵਾਰ 3 ਮੀਟਰ ਦੀ ਹੈ। ਤੇ ਇਹ ਹੈਗਾ ਜੀ ਇਹਦਾ ਸ਼ਰਟ, ਸ਼ਰਟ ਰੈਡੀ ਹੈ ਬਿਲਕੁਲ, ਨੈਕ ਵਗੈਰਾ ਇਹਦਾ ਰੈਡੀ ਹੈ ਪੂਰਾ। ਤੇ ਦੁਪੱਟਾ ਦਿਖਾ ਦਿੰਨੀ ਆ ਤੁਹਾਨੂੰ, ਸੌਫਟਨੈਸ ਬਹੁਤ ਜ਼ਿਆਦਾ ਹੈ ਔਰ ਕਲਰ ਤੁਸੀਂ ਸਹੀ ਦੇਖ ਰਹੇ ਹੋ। ਦੁਪੱਟਾ ਮਿਲੂਗਾ ਜੀ ਟਾਈ ਐਂਡ ਡਾਈ। ਲਓ, ਬਹੁਤ ਸੋਹਣੇ ਦੁਪੱਟੇ ਆਉਣ ਵਾਲੇ ਆ ਤੁਹਾਡੇ ਕੋਲੇ, ਬਰਬਰੀ ਦਾ ਹੀ ਦੁਪੱਟਾ ਹੋਊਗਾ। ਆ ਲਓ ਜੀ, ਲਓ, ਪੱਲਿਆਂ ਤੇ ਇਸ ਤਰ੍ਹਾਂ ਤੁਹਾਨੂੰ ਟਾਈ ਐਂਡ ਡਾਈ ਮਿਲੂਗੀ ਤੇ ਸੈਂਟਰ ਦੇ ਵਿੱਚੋਂ ਬਿਲਕੁਲ ਪਲੇਨ ਹੋਊਗਾ ਔਰ ਪੱਲਿਆਂ ਤੇ ਜਾ ਕੇ ਫੇਰ ਟਾਈ ਐਂਡ ਡਾਈ ਆ। 2.5 ਮੀਟਰ ਦਾ ਦੁਪੱਟਾ ਖੁੱਲਾ ਚੌੜਾ ਤੇ ਇਹ ਲੱਗੀ ਹੋਈ ਹੈ ਜੀ ਇਹਦੇ ਤੇ ਲੇਸ। ਠੀਕ ਹੈ ਜੀ, ਬਹੁਤ ਪਿਆਰਾ ਸੂਟ ਹੈ ਤੇ ਪ੍ਰਾਈਸ ਇਹਦੀ ਰਹੂਗੀ 2880 ਰੁਪਏ। 2880 ਦੇ ਵਿੱਚ ਤੁਹਾਡੇ ਕੋਲ ਆ ਜਾਊਗਾ, ਸ਼ਿਪਿੰਗ ਚਾਰਜਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਇਹਦੇ ਵਿੱਚ ਇਹ ਵਾਲਾ ਕਲਰ ਮਿਲੂਗਾ ਤੁਹਾਨੂੰ। ਲਓ, ਮਹਿੰਦੀ ਕਲਰ ਦੇ ਵਿੱਚ ਸੂਟ ਹੈ, ਬਹੁਤ ਪਿਆਰਾ ਸੂਟ ਹੈ। ਲਓ ਜੀ, ਨੈਕ ਉਸੇ ਤਰ੍ਹਾਂ ਬਣਿਆ ਹੋਇਆ, ਪਰ ਇਹਦੇ ਨਾ ਪੈਨਲ ਨਹੀਂ ਹੈਗੇ, ਲੇਸਸ ਦੇ ਪੈਨਲ ਨਹੀਂ ਹੈਗੇ, ਇਹਦਾ ਨੈਕ ਉਦਾਂ ਹੀ ਬਣਿਆ ਹੋਇਆ, ਬਹੁਤ ਪਿਆਰਾ ਜਿਹਾ ਨੈਕ ਹੈ। ਤੇ ਬਰਬਰੀ ਦੇ ਵਿੱਚ ਹੀ ਸੂਟ ਆ ਤੇ ਘੇਰੇ ਤੇ ਤੁਹਾਨੂੰ ਇਹ ਵਾਲੀ ਲੇਸ ਮਿਲਣ ਵਾਲੀ ਹੈ। ਠੀਕ ਹੈ, ਇਹ ਸਲਵਾਰ ਦੇਖ ਲਓ, ਸਲਵਾਰ ਮਹਿੰਦੀ, ਐਗਜ਼ੈਕਟ ਮਹਿੰਦੀ ਕਲਰ ਦੀ ਸਲਵਾਰ ਹੈ ਤੇ ਸੇਮ ਹੀ ਵਰਕ ਮਿਲੂਗਾ ਜਿਹੜਾ ਵਰਕ ਤੁਸੀਂ ਪਹਿਲਾਂ ਸਲਵਾਰ ਤੇ ਦੇਖ ਚੁੱਕੇ ਹੋ। ਠੀਕ ਹੈ ਜੀ, ਬਹੁਤ ਪਿਆਰਾ ਲੱਗਣ ਵਾਲਾ ਸੂਟ ਹੈ, ਬਹੁਤ ਹੀ ਜ਼ਿਆਦਾ ਸੋਹਣਾ ਕਲਰ ਹੈਗਾ ਤੇ ਸਟੱਫ ਦਾ ਤਾਂ ਕਹਿਣਾ ਹੀ ਕੀ ਹੈ। ਤੇ ਉਦਾਂ ਹੀ ਤੁਹਾਨੂੰ ਇਹ ਮਿਲੂਗਾ ਜੀ ਦੁਪੱਟਾ, ਜਿਸ ਤਰ੍ਹਾਂ ਪਹਿਲਾਂ ਦੇਖਿਆ ਸੀ ਤੁਸੀਂ, ਪੱਲਿਆਂ ਤੇ ਤੁਹਾਨੂੰ ਟਾਈ ਐਂਡ ਡਾਈ ਮਿਲੂਗੀ ਔਰ ਵਿੱਚੋਂ ਸਾਰਾ ਇਹ ਪਲੇਨ ਮਿਲੂਗਾ ਤੇ ਫੋਰ ਸਾਈਡ ਇਹ ਵਾਲੀ ਲੇਸ ਮਿਲੂਗੀ। ਠੀਕ ਹੈ ਜੀ, ਤੇ ਪ੍ਰਾਈਸ ਹੋਊਗੀ 2880 ਰੁਪਏ। ਇਹ ਸੂਟ ਤੁਹਾਨੂੰ 2880 ਦੇ ਵਿੱਚ ਮਿਲਣਾ ਹੈ। ਸ਼ਿਪਿੰਗ ਚਾਰਜੇਸ ਤੁਸੀਂ ਕੋਈ ਨਹੀਂ ਦੇਣੇ। ਲਓ ਜੀ, ਨੈਕਸਟ ਦੇਖੋ, ਬੜਾ ਪਿਆਰਾ ਕਲਰ ਹੈ ਇਹਦਾ ਵੀ, ਗ੍ਰੇ ਜਿਹਾ ਕਲਰ ਹੈਗਾ। ਇਹਨੂੰ ਜਿਹੇ ਜਿਹਾ ਜਿਹੜਾ ਕੋਈ ਮਰਜ਼ੀ ਪਾ ਲੇ, ਕਿਸੇ ਵੀ ਏਜ ਗਰੁੱਪ ਨੂੰ ਸੂਟ ਕਰਨ ਵਾਲੇ ਸੂਟ ਨੇ ਇਹ। ਲਓ, ਇਹਦੇ ਤੇ ਉਦਾਂ ਹੀ ਲੇਸਸ ਲੱਗੀਆਂ ਹੋਈਆਂ ਨੇ ਤੇ ਇਹਦਾ ਨੈਕ ਦਾ ਡਿਜ਼ਾਈਨ ਥੋੜਾ ਜਿਹਾ ਚੇਂਜ ਹੋ ਗਿਆ ਇੱਥੋਂ। ਠੀਕ ਹੈ, ਉਹਦੇ ਇਸ ਤਰ੍ਹਾਂ ਉਹ ਪੱਟੀ ਜਿਹੀ ਲੱਗੀ ਹੋਈ ਸੀ, ਇਹਦੇ ਇਸ ਤਰ੍ਹਾਂ ਲੇਸ ਲੱਗੀ ਹੋਈ ਹੈ। ਠੀਕ ਹੈ ਜੀ, ਤੇ ਆਹ ਬੜਾ ਹੀ ਸੋਹਣਾ ਜਿਹਾ ਡਿਜ਼ਾਈਨ ਬਣਿਆ ਹੋਇਆ, ਇੱਥੇ ਪਿੰਟੈਕਸ ਪਾਏ ਹੋਏ ਨੇ ਤੇ ਦੋ ਪੈਨਲ ਜਾ ਰਹੇ ਨੇ ਲੇਸ ਦੇ। ਠੀਕ ਹੈ ਜੀ, ਆ ਲਓ, ਨੀਚੇ ਫੇਰ ਘੇਰੇ ਤੇ ਤੁਹਾਨੂੰ ਇਦਾਂ ਦੀ ਲੇਸ ਮਿਲੂਗੀ, ਸੋਹਣੀ ਜਿਹੀ ਲੇਸ ਮਿਲੂਗੀ ਜੀ, ਇਹ ਬਹੁਤ ਪਿਆਰੀ ਜਿਹੀ ਲੇਸ ਹੈਗੀ ਹੈ। ਤੇ ਇਹ ਮਿਲੂਗਾ ਜੀ ਇਹਦੇ ਤੇ ਤੁਹਾਨੂੰ ਵਰਕ, ਇਹਦਾ ਵਰਕ ਦਾ ਥੋੜਾ ਜਿਹਾ ਫਰਕ ਹੈ। ਮਸਲੀਨ ਦੀ ਸਲਵਾਰ ਹੈ, 3-3 ਮੀਟਰ ਦੀਆਂ ਸਲਵਾਰਾਂ। ਠੀਕ ਹੈ ਜੀ, ਤੇ ਇਹ ਹੈ ਜੀ ਇਹਦੇ ਨਾਲ ਦੁਪੱਟਾ। ਦੁਪੱਟਾ ਮੈਂ ਖੋਲ ਕੇ ਦੇਖ ਲਵਾਂ ਮਾੜਾ ਜਿਹਾ। ਇਹ ਟੈਬੀ ਦਾ ਸੂਟ ਹੈ ਜੀ, ਇਹ ਬਰਬਰੀ ਦਾ ਸੂਟ ਨਹੀਂ ਹੈਗਾ, ਇਹ ਟੈਬੀ ਦਾ ਸੂਟ ਹੈ। ਠੀਕ ਹੈ, ਪਹਿਲਾਂ ਦੋ ਦੇਖੇ ਨੇ, ਉਹ ਬਰਬਰੀ ਦੇ ਸੀ। ਇਹ ਜਿਹੜਾ ਸੂਟ ਹੈਗਾ ਇਹ ਤੁਹਾਨੂੰ ਮਿਲੂਗਾ ਟੈਬੀ ਦਾ। ਲਓ, ਦੁਪੱਟਾ ਦੇਖ ਲਈਏ, ਦੁਪੱਟਾ ਵੀ ਟੈਬੀ ਦਾ ਹੀ ਹੈ। ਲਓ ਜੀ, ਵਿੱਚੋਂ ਸਿਲਵਰ ਗ੍ਰੇ ਤੇ ਪੱਲਿਆਂ ਤੇ ਜਾ ਕੇ ਤੁਹਾਨੂੰ ਇਹ ਟਾਈ ਐਂਡ ਡਾਈ ਮਿਲੂਗੀ ਔਰ ਫੋਰ ਸਾਈਡ ਲੇਸ, ਤੇ ਪ੍ਰਾਈਸ ਇਹਦੀ ਹੈਗੀ 2880 ਰੁਪਏ। ਲਓ ਜੀ, ਨੈਕਸਟ ਦੇਖੋ, ਡਾਰਕ ਸੀ ਗ੍ਰੀਨ ਕਲਰ, ਫਰੋਜੀ ਨਹੀਂ ਹੈਗਾ, ਡਾਰਕ ਸੀ ਗ੍ਰੀਨ ਹੈ। ਆ ਲਓ, ਨੈਕ ਦੇਖੋ, ਬੜਾ ਪਿਆਰਾ ਨੈਕ ਬਣਿਆ ਹੋਇਆ, ਬਹੁਤ ਜ਼ਿਆਦਾ ਜ਼ਿਆਦਾ ਸੋਹਣੀਆਂ ਲੇਸਾਂ ਲੱਗੀਆਂ ਨੇ, ਡਬਲ ਡਬਲ ਲੇਸ ਹੈ। ਇੱਕ ਆਹ ਲੇਸ ਲੱਗੀ ਹੋਈ ਹੈ, ਨੇੜੇ ਕਰਕੇ ਦਿਖਾ ਦੇ, ਇੱਕ ਇਹ ਵਾਲੀ ਲੇਸ ਹੈ, ਇੱਕ ਇਹ ਵਾਲੀ ਲੇਸ ਹੈ। ਠੀਕ ਹੈ ਜੀ, ਡਬਲ ਡਬਲ ਲੇਸ ਲੱਗੀ ਹੋਈ ਹੈ, ਬੜਾ ਹੀ ਸੋਹਣਾ ਜਿਹਾ ਪ੍ਰਿੰਟ ਹੈ। ਬਰਬਰੀ ਦੇ ਵਿੱਚ ਸ਼ਰਟ ਹੈਗਾ ਇਹਦਾ, ਸੌਫਟ ਵਾਲਾ ਕੱਪੜਾ ਤੇ ਘੇਰੇ ਤੇ ਲੇਸ ਦੇਖੋ ਕਿੱਡੀ ਪਿਆਰੀ ਹੈ। ਆ ਲਓ, ਬਹੁਤ ਸੋਹਣੀ ਜਿਹੀ ਲੇਸ ਲੱਗੀ ਹੋਈ ਹੈ। ਤੇ ਇਹ ਹੈਗਾ ਜੀ ਇਹਦਾ ਸਲਵਾਰ ਦਾ ਵਰਕ, ਸੋਹਣਾ ਜਿਹਾ ਵਰਕ, ਤੇ ਪ੍ਰਾਈਸ ਉਹੀ ਰਹੂਗੀ 2880। ਤੇ ਇਹਦਾ ਦੁਪੱਟਾ ਮਿਲੂਗਾ ਜੀ ਤੁਹਾਨੂੰ ਔਰਗੈਂਜ਼ਾ ਦੇ ਵਿੱਚ। ਲਓ, ਇਹ ਦੁਪੱਟਾ ਔਰਗੈਂਜ਼ਾ ਦੇ ਵਿੱਚ ਹੈ, ਫੋਰ ਸਾਈਡ ਲੇਸ ਹੈ, ਲੇਸ ਬਹੁਤ ਜ਼ਿਆਦਾ ਸੋਹਣੀ ਹੈ, ਪੱਲਿਆਂ ਤੇ ਟਾਈ ਐਂਡ ਡਾਈ ਹੈ, ਵਿੱਚੋਂ ਸਾਰਾ ਪਲੇਨ ਹੈ। ਸੌਫਟ ਔਰਗੈਂਜ਼ਾ ਜੀ, ਬਹੁਤ ਜ਼ਿਆਦਾ ਸੌਫਟ ਔਰਗੈਂਜ਼ਾ, ਤੇ ਪ੍ਰਾਈਸ ਸੇਮ ਰਹੂਗੀ 2880 ਰੁਪਏ।
ਲਓ ਜੀ, ਅਗਲਾ ਸੂਟ ਦੇਖੋ, ਕਾਫੀ ਜ਼ਿਆਦਾ ਸੋਹਣਾ ਪ੍ਰਿੰਟ ਤੇ ਕਲਰ ਹੈਗਾ। ਆਹ ਲਓ। ਇਹਦੇ ਤੁਹਾਨੂੰ ਨੈਕ ਦੇ ਉੱਪਰ ਇਹ ਵਾਲੀ ਪੱਟੀ ਮਿਲੂਗੀ। ਠੀਕ ਹੈ ਜੀ, ਨੇੜੇ ਕਰ ਦਿਓ। ਤੇ ਪ੍ਰਿੰਟ ਦੇਖ ਲਓ ਤੁਸੀਂ ਕਿੰਨਾ ਸੋਹਣਾ ਹੈ। ਬਰਬਰੀ ਦਾ ਸ਼ਰਟ ਮਿਲੂਗਾ ਜੀ ਤੇ ਘੇਰੇ ਤੇ ਇਹ ਵਾਲੀ ਲੇਸ, ਸਲਵਾਰ ਤੇ ਵਰਕ ਮਿਲੂਗਾ। ਤੇ ਜਿਹੜੇ ਇਹ ਸਟੱਫ ਹੈਗਾ ਸਲਵਾਰ ਦਾ ਵੀ ਤੇ ਸ਼ਰਟ ਦਾ ਵੀ, ਇਹ ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਨੇ ਜੀ, ਬਿਨਾਂ ਲਾਈਨਿੰਗ ਵਾਲੇ ਸੂਟ ਨਹੀਂ ਹੈਗੇ। ਪਰ ਸੂਟ ਬਹੁਤ ਪਿਆਰੇ ਨੇ, ਪਾਰਟੀ ਵੀਅਰ ਸੂਟ ਨੇ। ਰਿਸ਼ਤੇਦਾਰੀ 'ਚ ਪਾਓ, ਪਾਰਟੀ ਵੀਅਰ ਪਾਓ, ਜਿਵੇਂ ਮਰਜ਼ੀ ਪਾਓ। ਬਰਬਰੀ ਦਾ ਅੱਜਕੱਲ ਬਹੁਤ ਬੋਲਬਾਲਾ ਹੈਗਾ। ਤੇ ਇਹ ਵਾਲਾ ਇਹਦੇ ਨਾਲ ਦੁਪੱਟਾ ਮਿਲੂਗਾ, ਪੱਲਿਆਂ ਤੇ ਟਾਈ ਐਂਡ ਡਾਈ ਮਿਲੂਗੀ, ਵਿੱਚੋਂ ਪਲੇਨ ਹੋਊਗਾ ਔਰ ਫੋਰ ਸਾਈਡ ਇਹ ਵਾਲੀ ਲੇਸ ਮਿਲੂਗੀ। ਪ੍ਰਾਈਸ ਹੈਗੀ 2880 ਰੁਪਏ। ਲਓ ਜੀ, ਅਗਲਾ ਸੂਟ ਦੇਖ ਲਓ, ਬਹੁਤ ਪਿਆਰਾ ਸੂਟ ਹੈ, ਕਾਫੀ ਸੋਹਣਾ ਸੂਟ ਹੈ ਜੀ। ਆਹ ਲਓ। ਨੈਕ ਦੇਖੋ, ਇਹ ਤਾਂ ਲੇਸਸ ਲੱਗੀਆਂ ਨੇ। ਲਓ ਜੀ, ਬਹੁਤ ਪਿਆਰੀਆਂ ਲੇਸਸ ਲੱਗੀਆਂ ਹੋਈਆਂ ਨੇ। ਆਹ ਪੈਨਲ ਬਣੇ ਹੋਏ ਨੇ ਲੇਸ ਦੇ ਤੇ ਕਲਰ ਬਹੁਤ ਜ਼ਿਆਦਾ ਸੋਹਣਾ, ਪ੍ਰਿੰਟਿੰਗ ਉਸ ਤੋਂ ਵੀ ਅੱਛੀ ਹੈ। ਘੇਰੇ ਤੇ ਫੇਰ ਉਹੀ ਲੇਸ ਲੱਗੀ ਹੋਈ ਹੈ ਔਰ ਸਲਵਾਰ ਤੇ ਫਿਰ ਤੁਹਾਨੂੰ ਇਹ ਵਰਕ ਮਿਲਣ ਵਾਲਾ, ਠੀਕ ਹੈ। ਤੇ ਪ੍ਰਾਈਸ ਹੈਗੀ ਹੈ ਦੁਪੱਟੇ ਸਮੇਤ, ਦੁਪੱਟਾ ਕਾਹਦਾ ਹੈ ਉਹ ਦੱਸ ਦਿੰਦੀ ਹਾਂ ਤੁਹਾਨੂੰ ਮੈਂ। ਦੁਪੱਟਾ ਮੈਨੂੰ ਲੱਗ ਰਿਹਾ ਔਰਗੈਂਜ਼ਾ ਦਾ ਦੁਪੱਟਾ ਜੀ ਇਹਦੇ ਨਾਲ ਤੇ ਪ੍ਰਾਈਸ ਹੈਗੀ 2880 ਰੁਪਏ। ਨੈਕਸਟ ਦੇਖੋ, ਕਲਰ ਬਹੁਤ ਹੀ ਜ਼ਿਆਦਾ ਸੋਹਣਾ, ਬਹੁਤ ਜ਼ਿਆਦਾ ਸੋਹਣਾ, ਇੰਗਲਿਸ਼ ਗ੍ਰੀਨ ਜਿਹਾ ਕਲਰ ਹੈਗਾ। ਲੇਸਸ ਦੇਖੋ ਤੁਸੀਂ, ਲੇਸ ਕਿੰਨੀ ਸੋਹਣੀ ਲੱਗੀ ਹੋਈ ਹੈ ਇਹਦੇ ਤੇ, ਬਹੁਤ ਸੋਹਣੀ ਲੇਸ ਹੈ। ਔਰ ਇਹਦੇ ਨਾ ਨੀਚੇ ਕੱਪੜਾ ਲੱਗਿਆ ਹੋਇਆ ਹੈ ਆਹ ਲੇਸ ਦੀ, ਤੇ ਆਹ ਨੈਕ ਦੇ ਉੱਪਰ ਇਸ ਤਰ੍ਹਾਂ ਹੀ ਮਿਲੂਗੀ ਲੇਸ ਤੁਹਾਨੂੰ। ਤੇ ਪ੍ਰਿੰਟ ਵੀ ਬਹੁਤ ਸੋਹਣਾ ਹੈ ਤੇ ਕਲਰ ਵੀ ਬਹੁਤ ਜ਼ਿਆਦਾ ਪਿਆਰਾ ਹੈ। ਦੋ ਦੋ ਪੈਨਲ ਇਸ ਤਰ੍ਹਾਂ ਹੈਗੇ ਨੇ ਲੇਸ ਦੇ ਤੇ ਨੀਚੇ ਫੇਰ ਆਹ ਵਾਲੀ ਲੇਸ ਲੱਗੀ ਹੋਈ ਹੈ, ਸੋਹਣੀ ਜਿਹੀ ਲੇਸ ਹੈ। ਤੇ ਸਲਵਾਰ ਤੇ ਵਰਕ ਦੇਖੋ, ਸੋਹਣਾ ਜਿਹਾ ਵਰਕ ਹੈ, ਠੀਕ ਹੈ ਜੀ। ਤੇ ਦੁਪੱਟਾ ਮਿਲੂਗਾ ਜੀ ਤੁਹਾਨੂੰ ਔਰਗੈਂਜ਼ਾ ਦਾ ਇਹ ਵਾਲਾ, ਤੇ ਇਹਦੇ ਤੇ ਵੀ ਉਦਾਂ ਹੀ ਲੇਸ ਮਿਲੂਗੀ ਜਿੱਦਾਂ ਆਹ ਘੇਰੇ ਦੀ ਲੇਸ ਹੈ, ਕੁੰਡਿਆਂ ਜਿਹਾਂ ਵਾਲੀ ਲੇਸ ਹੈ। ਤੇ ਪ੍ਰਾਈਸ ਹੈਗੀ ਹੈ ਇਹਦੀ 2880 ਰੁਪਏ। ਲਓ ਜੀ, ਨੈਕਸਟ ਦਿਖਾਉਣੀ ਆ। ਲਓ, ਸ਼ਰਟ ਦੇਖੋ। ਲਓ ਜੀ, ਬਹੁਤ ਪਿਆਰਾ ਸੂਟ ਆ, ਕਾਫੀ ਜ਼ਿਆਦਾ ਸੋਹਣਾ ਸੂਟ ਹੈ, ਸੌਫਟ ਬਰਬਰੀ ਦਾ ਸੂਟ ਹੈ ਜੀ ਇਹ। ਅੱਜ ਕੱਲ੍ਹ ਸਟੱਫ ਹੈ ਜਿਹੜਾ ਉਹ ਆ ਹੀ ਜ਼ਿਆਦਾ ਬਰਬਰੀ ਦੇ ਵਿੱਚ ਰਿਹਾ।
ਲਓ ਜੀ, ਬਹੁਤ ਸੋਹਣਾ ਸੂਟ ਹੈ। ਆਊਟਲਾਈਨ ਕੀਤੀ ਹੋਈ ਹੈ, ਜਿਹੜਾ ਇਹ ਪ੍ਰਿੰਟ ਹੈਗਾ ਨਾ, ਇਹਨੂੰ ਆਊਟਲਾਈਨ ਕੀਤੀ ਹੋਈ ਹੈ ਤੇ ਕਲਰ ਬਹੁਤ ਸੋਹਣਾ ਜਿਹਾ, ਕਾਫੀ ਸੋਹਣਾ ਕਲਰ ਹੈਗਾ ਇਹਦਾ। ਆ ਹੈਗੀ ਇਹਦੀ ਬਾਜੂ। ਆ ਲਓ ਜੀ, ਬਾਜੂ ਤੇ ਵੀ ਆਊਟਲਾਈਨ ਦਿੱਤੀ ਹੋਈ ਹੈ ਵਰਕ ਦੀ। ਤੇ ਇਹ ਮਿਲੂਗੀ ਇਹਦੇ ਨਾਲ ਤੁਹਾਨੂੰ ਸਲਵਾਰ, ਤੇ ਸਲਵਾਰ ਹੈਗੀ ਹੈ ਜੀ ਇਹਦੇ ਨਾਲ ਮਸਲੀਨ ਦੀ। ਮੈਂ ਤੁਹਾਨੂੰ ਦੱਸ ਦਿੰਨੀ ਹਾਂ ਖੋਲ ਕੇ ਕਿੰਨੀ ਕੁ ਹੋਊਗੀ। ਸਲਵਾਰ 2.5 ਮੀਟਰ ਹੈ। ਸਲਵਾਰ ਮਿਲੂਗੀ 2.5 ਮੀਟਰ ਤੇ ਇਹ 2.5 ਮੀਟਰ ਦਾ ਸ਼ਰਟ ਮਿਲੂਗਾ। ਬੈਕ ਸਾਈਡ ਹੈ ਜਿਹੜੀ ਉਹ ਪਲੇਨ ਰਹੂਗੀ ਇਹਦੀ। ਤੇ ਦੁਪੱਟਾ ਦੇਖ ਲਓ, ਦੁਪੱਟਾ ਤਾਂ ਬਹੁਤ ਜ਼ਿਆਦਾ ਸੋਹਣਾ ਜੀ। ਬਰਬਰੀ ਦਾ ਹੀ ਦੁਪੱਟਾ ਮਿਲੂਗਾ, ਬਰਬਰੀ ਦਾ ਹੀ ਸ਼ਰਟ ਮਿਲੂਗਾ। ਇਹ ਆ ਲਓ, ਖੁੱਲਾ ਚੌੜਾ ਦੁਪੱਟਾ ਐਨ ਵਧੀਆ, ਠੀਕ ਹੈ। ਇਹ ਇਹਦਾ ਸੈਂਟਰ ਤੇ ਆ ਲਓ ਜੀ, ਇੱਕ ਇੱਥੇ ਆ ਕੇ ਫੇਰ ਫਲਾਵਰ ਹੈ ਤੇ ਫੋਰ ਸਾਈਡ ਤੁਹਾਨੂੰ ਆਹ ਵਾਲੀ ਬੇਲ ਮਿਲੂਗੀ, ਇਹ ਵਾਲੀ, ਠੀਕ ਹੈ ਜੀ। ਤੇ ਪ੍ਰਾਈਸ ਇਹਦੀ ਮਿਲੂਗੀ ਤੁਹਾਨੂੰ 2550। ਇਹ ਸੂਟ ਤੁਹਾਨੂੰ 2550 ਚ ਮਿਲਣਾ ਹੈ। ਸ਼ਿਪਿੰਗ ਸਾਰਿਆਂ ਦੀ ਫ੍ਰੀ ਰਹੂਗੀ ਜੀ। ਆ ਲਓ, ਅਗਲਾ ਸੂਟ ਦੇਖੋ। ਇਹ ਨੈਕ ਮਿਲੂਗਾ, ਨੈਕ ਦੇ ਉੱਪਰ ਇੱਥੇ ਤੁਹਾਨੂੰ ਆਊਟਲਾਈਨ ਮਿਲੂਗੀ। ਕਲਰ ਬਹੁਤ ਪਿਆਰਾ ਹੈ। ਲਓ, ਘੇਰਾ ਦੇਖ ਲਓ, ਘੇਰਾ ਵੀ ਬਹੁਤ ਜ਼ਿਆਦਾ ਸੋਹਣਾ ਹੈ। ਠੀਕ ਹੈ ਜੀ। ਆ ਲਓ, ਇਹ ਹੈਗੀ ਇਹਦੇ ਨਾਲ ਬਹੁਤ ਹੀ ਪਿਆਰੀ ਜੀ ਮਸਲੀਨ ਦੀ ਸਲਵਾਰ ਤੇ ਇਹ ਵਾਲਾ ਦੁਪੱਟਾ। ਦੁਪੱਟਾ ਮੈਨੂੰ ਲੱਗਦਾ ਆਪਾਂ ਨੂੰ ਹੁਣ ਸਾਰਾ ਖੋਲ੍ਹਣ ਦੀ ਲੋੜ ਨਹੀਂ ਹੈਗੀ। ਇਸ ਤਰ੍ਹਾਂ ਦੁਪੱਟਾ ਮਿਲੂਗਾ। ਆ ਲਓ, ਬਹੁਤ ਸੋਹਣਾ ਸੂਟ ਹੈ ਜੀ ਤੇ ਪ੍ਰਾਈਸ ਇਹਦੀ ਹੈਗੀ ਹੈ 2550, ਸ਼ਿਪਿੰਗ ਫ੍ਰੀ ਹੋਊਗੀ। ਲਓ, ਅਗਲਾ ਇਹਦੇ ਚ ਇਹ ਵਾਲਾ ਕਲਰ ਹੈ। ਲਓ ਜੀ, ਬਹੁਤ ਸੋਹਣੇ ਕਲਰ ਹੈ, ਬਹੁਤ ਜ਼ਿਆਦਾ ਸੋਹਣੇ ਕਲਰ ਹੈ। ਬਰਬਰੀ ਦੇ ਵਿੱਚ ਸ਼ਰਟ ਹੈ, ਆ ਬਾਜੂ ਹੈ ਇਧਰਲੇ ਪਾਸੇ, ਬੈਕ ਸਾਈਡ ਪਲੇਨ ਹੈ। ਇਹ ਸਲਵਾਰ ਰਹੂਗੀ ਮਸਲੀਨ ਦੀ 2.5 ਮੀਟਰ ਤੇ ਨਾਲ 2.5 ਮੀਟਰ ਦਾ ਬਰਬਰੀ ਦਾ ਦੁਪੱਟਾ ਮਿਲੂਗਾ। ਬਰਬਰੀ ਦੇ ਦੁਪੱਟੇ ਸਿਰ ਤੇ ਟਿਕਣ ਵਾਲੇ ਦੁਪੱਟੇ ਆ ਜੀ। ਲਓ, ਬਹੁਤ ਪਿਆਰਾ ਪ੍ਰਿੰਟ ਹੈ ਦੁਪੱਟਿਆਂ ਦਾ, ਠੀਕ ਹੈ ਜੀ। ਤੇ ਪ੍ਰਾਈਸ ਹੈਗੀ ਹੈ 2550। ਲਓ ਜੀ, ਇੱਕ ਕਲਰ ਹੋਰ ਦੇਖ ਲਓ। ਆ ਲਓ ਜੀ, ਆ ਹੈਗਾ ਇਹਦਾ ਨੈਕ। ਤੁਸੀਂ ਇੱਥੇ ਬਟਨ ਵਗੈਰਾ ਦੇ ਸਕਦੇ ਹੋ, ਜਿਵੇਂ ਮਰਜ਼ੀ ਇਹਦੀ ਡੈਕੋਰੇਸ਼ਨ ਕਰ ਲਿਓ, ਇਹ ਤੁਹਾਡੇ ਟੇਲਰ ਤੇ ਡਿਪੈਂਡ ਕਰਦਾ। ਇਹ ਘੇਰੇ ਦਾ ਪ੍ਰਿੰਟ ਤੇ ਨਾਲ ਉੱਪਰ ਆਊਟਲਾਈਨ ਦਿੱਤੀ ਹੋਈ ਹੈ ਤੇ ਇਹ ਹੈਗਾ ਜੀ ਬਾਜੂ ਦਾ ਪ੍ਰਿੰਟ, ਠੀਕ ਹੈ। ਕਲਰ ਬਹੁਤ ਜ਼ਿਆਦਾ ਸੋਹਣਾ ਤੇ ਇਹ ਹੈ ਮਸਲੀਨ ਦੀ ਸਲਵਾਰ ਤੇ ਨਾਲ ਪਿਆਰਾ ਜਿਹਾ ਬਰਬਰੀ ਦਾ ਦੁਪੱਟਾ।
ਠੀਕ ਹੈ ਜੀ, ਤੇ ਪ੍ਰਾਈਸ ਹੈਗੀ ਹੈ 2550। ਲਓ ਜੀ, ਇੱਕ ਸੂਟ ਤੁਹਾਨੂੰ ਬਰਬਰੀ ਦੇ ਵਿੱਚ ਮੈਂ ਆਹ ਦਿਖਾਉਣ ਲੱਗੀ ਆ। ਪਿਓਰ ਬਰਬਰੀ ਦੇ ਸੂਟ ਨੇ ਜੀ ਇਹ, ਉਹ ਚੁਭਣ ਜਿਹੀ ਵਾਲੀ ਬਰਬਰੀ ਨਹੀਂ ਹੈਗੀ। ਇਹ ਹੈਗਾ ਇਹਦੇ ਨੈਕ ਦੇ ਉੱਪਰ ਪ੍ਰਿੰਟ, ਠੀਕ ਹੈ ਜੀ। ਤੇ ਨੈਕਸਟ ਤੁਸੀਂ ਦੇਖੋ ਘੇਰਾ, ਇਹ ਵਾਈਟ ਕਲਰ ਦੇ ਵਿੱਚ ਸੂਟ ਹੈਗਾ, ਬੜਾ ਪਿਆਰਾ ਲੱਗਦਾ ਸੂਟ ਇਹ। ਲਓ, ਇਹ ਹੈਗਾ ਘੇਰੇ ਦਾ ਪ੍ਰਿੰਟ, ਇਹ ਸਾਰਾ ਤੁਹਾਨੂੰ ਪ੍ਰਿੰਟ ਮਿਲੂਗਾ। ਠੀਕ ਹੈ ਜੀ, ਕਾਫੀ ਜ਼ਿਆਦਾ ਸੋਹਣਾ ਲੱਗਦਾ ਸੂਟ ਇਹ। ਤੇ ਇਹ ਹੈਗੀ ਇਹਦੀ ਬਾਜੂ। ਇਹ ਪੂਰਾ ਸੂਟ ਹੈ ਜਿਹੜਾ, ਇਹ ਸ਼ਰਟ ਇਹਦੀ ਬਰਬਰੀ ਦੇ ਵਿੱਚ ਤੇ ਸਲਵਾਰ ਮਿਲੂਗੀ ਜੀ ਤੁਹਾਨੂੰ ਇਹ ਲਗਭਗ ਮੇਰਾ ਖਿਆਲ ਹੈ 280 ਹੋਊਗੀ ਆਰਾਮ ਨਾਲ, 280 85 ਹੋਊਗੀ। ਮਸਲੀਨ ਦਾ ਕੱਪੜਾ ਮਿਲੂਗਾ ਸਲਵਾਰ ਦਾ ਇਹ ਵਾਲਾ, ਠੀਕ ਹੈ। ਲਾਈਨਿੰਗ ਲੱਗ ਕੇ ਬਣਨ ਵਾਲੇ ਸੂਟ ਨੇ, ਪਰ ਜਦੋਂ ਬਣ ਗਏ ਸੂਟ ਬਹਿ ਜਾ ਬਹਿ ਜਾ ਕਰਨਗੇ। ਤੇ ਇਹ ਹੈ ਇਹਦਾ ਦੁਪੱਟਾ, ਬਰਬਰੀ ਦੇ ਵਿੱਚ ਹੀ ਦੁਪੱਟਾ ਤੇ ਸਿਰ ਤੇ ਟਿਕ ਜਾਂਦਾ ਜੀ। ਬਰਬਰੀ ਦਾ ਦੁਪੱਟਾ ਬਹੁਤ ਸੋਹਣਾ ਹੁੰਦਾ, ਸੌਫਟ ਵਾਲਾ, ਬਿਲਕੁਲ ਸੌਫਟ। ਆ ਲਓ, ਪ੍ਰਿੰਟਿੰਗ ਦੇਖੋ ਕਿੰਨੀ ਪਿਆਰੀ ਪ੍ਰਿੰਟਿੰਗ ਹੈ ਇਹਦੀ। ਲਓ, ਖੁੱਲੇ ਡੁੱਲੇ ਐਨ ਲੰਬੇ ਚੌੜੇ ਦੁਪੱਟੇ ਨੇ, ਕੋਈ ਕਮੀ ਨਹੀਂ ਛੱਡੀ ਹੈਗੀ ਦੁਪੱਟੇ ਦੁਪੱਟਿਆਂ ਦੇ ਵਿੱਚ, ਠੀਕ ਹੈ ਜੀ। ਆਹ ਲਓ ਜੀ, ਬਹੁਤ ਸੋਹਣਾ ਸੂਟ ਹੈ ਤੇ ਇਹਦੀ ਪ੍ਰਾਈਸ ਮਿਲੂਗੀ ਤੁਹਾਨੂੰ 2675 ਰੁਪਏ। ਤੇ ਆਹ ਸੂਟ ਹੈ ਜਿਹੜਾ, ਇਹ ਥੋੜਾ ਜਿਹਾ ਕਰੀਮ ਜਿਹਾ ਕਲਰ ਕਹਿ ਲਓ, ਜਿਵੇਂ ਲੈਮਨ ਕਰੀਮ ਜਿਹਾ ਹੁੰਦਾ ਉਹ ਵਾਲਾ ਮੈਨੂੰ ਲੱਗ ਰਿਹਾ ਇਹਦਾ ਕਲਰ। ਲਓ, ਲੈਮਨ ਜਿਹਾ ਸ਼ੇਡ ਜਿਹਾ ਹੀ ਆ ਗਿਆ। ਆਹ ਲਓ ਜੀ, ਸੇਮ ਹੀ ਹੈ, ਬਸ ਕਲਰ ਦਾ ਫਰਕ ਹੈ। ਉਹ ਵਾਈਟ ਕਲਰ ਦੇ ਵਿੱਚ ਸੀਗਾ, ਇਹ ਥੋੜਾ ਲੈਮਨ ਜਿਹਾ ਕਲਰ ਲੱਗ ਰਿਹਾ ਮੈਨੂੰ। ਤੇ ਇਹ ਹੈਗੀ ਹੈ ਜੀ ਇਹਦੀ ਬਾਜੂ, ਠੀਕ ਹੈ। ਤੇ ਨਾਲ ਮਿਲੂਗਾ ਇਹ ਬਹੁਤ ਪਿਆਰਾ ਜਿਹਾ ਦੁਪੱਟਾ। ਲਓ, ਠੀਕ ਹੈ। ਭੁੱਖ ਲੈਂਦੀ ਹੈ ਜੀ ਸੂਟਾਂ ਨੂੰ ਦੇਖ ਦੇਖ ਕੇ ਤਾਂ, ਇੰਨੇ ਜ਼ਿਆਦਾ ਸੋਹਣੇ ਸੂਟ ਨੇ। 2675 ਦੇ ਵਿੱਚ ਇਹ ਸੂਟ ਤੁਹਾਡੇ ਘਰ ਆ ਜਾਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਦੇਣੇ। ਆਹ ਲਓ ਜੀ, ਅਗਲਾ ਸੂਟ ਦੇਖੋ। ਇਹ ਵੀ ਬਰਬਰੀ ਦੇ ਵਿੱਚ ਹੈ, ਪਰ ਇਹਦੇ ਤੇ ਨਾ ਤੁਹਾਨੂੰ ਨੈਕ ਦੇ ਉੱਪਰ ਹੈਂਡ ਵਰਕ ਮਿਲੂਗਾ। ਆਹ ਦੇਖੋ ਤੁਸੀਂ, ਨੈਕ ਦੇ ਉੱਪਰ ਪ੍ਰਿੰਟ ਹੈ, ਪ੍ਰਿੰਟ ਦੇ ਉੱਪਰ ਨਾ ਨਾਲ ਨਾਲ ਤੁਹਾਨੂੰ ਹੈਂਡ ਵਰਕ ਮਿਲੂਗਾ। ਆਹ ਦੇਖੋ, ਠੀਕ ਹੈ। ਘੇਰੇ ਤੇ ਜਾ ਕੇ ਫੇਰ ਤੁਹਾਨੂੰ ਆਹ ਫਲਾਵਰ ਦੇ ਉੱਪਰ ਕਾਫੀ ਸਾਰਾ ਹੈਂਡ ਵਰਕ ਮਿਲਣਾ ਹੈ। ਬਹੁਤ ਪਿਆਰਾ ਲੱਗਣ ਵਾਲਾ ਸੂਟ ਆ। ਦੇਖੋ, ਸਾਰੇ ਤੇ ਹੈਂਡ ਵਰਕ ਹੋਇਆ ਹੋਇਆ, ਜਿੰਨਾ ਵੀ ਫਲਾਵਰ ਹੈਗਾ ਤੁਹਾਡੇ ਕੋਲ। ਤੇ ਇਹ ਹੈਗਾ ਇਹਦਾ ਬਾਜੂ ਦਾ ਪ੍ਰਿੰਟ, ਠੀਕ ਹੈ ਜੀ। ਤੇ ਕਲਰ ਦੇਖ ਲਓ, ਮੈਨੂੰ ਥੋੜਾ ਜਿਹਾ ਨਾ ਆਫ ਵਾਈਟ ਜਿਹਾ ਹਲਕਾ ਜਿਹਾ ਲੱਗਦਾ, ਬਿਲਕੁਲ ਦੁੱਧ ਵਰਗਾ ਵਾਈਟ ਵੀ ਨਹੀਂ ਲੱਗ ਰਿਹਾ ਤੇ ਹਲਕਾ ਜਿਹਾ ਆਫ ਵਾਈਟ ਹੀ ਕਹਿ ਸਕਦੇ ਹਾਂ ਆਪਾਂ ਇਹਨੂੰ।
ਤੇ ਮਸਲੀਨ ਦੀ ਸਲਵਾਰ ਮਿਲੂਗੀ ਨਾਲ। ਨਾ, ਪੂਰਾ ਹੀ ਸੂਟ ਹੈ ਤਾਂ ਬਰਬਰੀ ਦਾ। ਲਓ ਜੀ, ਪੂਰਾ ਸੂਟ ਬਰਬਰੀ ਦੇ ਵਿੱਚ ਹੈ ਇਹ। ਸਲਵਾਰ ਵੀ ਬਰਬਰੀ ਦੀ ਹੈ ਤੇ ਸ਼ਰਟ ਵੀ ਬਰਬਰੀ ਦੀ ਹੈ। ਬੜਾ ਪਿਆਰਾ ਜਿਹਾ ਸੂਟ ਹੈ ਤੇ ਇਹ ਸੂਟ ਮਿਲੂਗਾ ਤੁਹਾਨੂੰ 2850 ਦੇ ਵਿੱਚ, ਠੀਕ ਹੈ। ਤੇ ਇਹ ਮਿਲੂਗਾ ਇਹਦੇ ਨਾਲ ਦੁਪੱਟਾ। ਦੁਪੱਟਾ ਉਦੋਂ ਵੀ ਸੋਹਣਾ ਹੈ। ਲਓ, ਬਹੁਤ ਪਿਆਰਾ ਸੂਟ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ। ਲਓ ਜੀ, ਵਿੱਚ ਨੈਗੇਟਿਵ ਪ੍ਰਿੰਟਿੰਗ ਵੀ ਹੈ ਨਾਲ ਨਾਲ, ਠੀਕ ਹੈ ਜੀ। 2.5 ਮੀਟਰ ਦਾ ਦੁਪੱਟਾ, ਪ੍ਰਾਈਸ ਹੈਗੀ 2850 ਰੁਪਏ। ਲਓ ਜੀ, ਅਗਲਾ ਸੂਟ ਦਿਖਾਉਣੀ ਹੈ। ਇਹ ਵੀ ਬਰਬਰੀ ਦੇ ਵਿੱਚ ਹੀ ਮਿਲੂਗਾ। ਲਓ, ਨੈਕ ਦੇਖ ਲਓ ਇਹਦਾ, ਠੀਕ ਹੈ ਜੀ। ਲਓ, ਪ੍ਰਿੰਟ ਦੇਖੋ ਘੇਰੇ ਤੇ ਕਿੰਨਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਪ੍ਰਿੰਟ ਹੈ। ਤੇ ਇਹ ਹੈਗਾ ਇਹਦਾ ਬਾਜੂ ਦਾ ਪ੍ਰਿੰਟ, ਠੀਕ ਹੈ ਜੀ। ਤੇ ਨਾਲ ਮਿਲੂਗੀ ਮਸਲੀਨ ਦੀ ਸਲਵਾਰ। ਤਿੰਨ ਵੀ ਹੋ ਸਕਦੀ, ਮੇਰਾ ਖਿਆਲ ਹੈ ਸ਼ਾਇਦ ਇਹ ਤਿੰਨ ਹੀ ਨਿਕਲਿਆ ਵੇ, ਪਰ ਮੈਂ ਫਿਰ ਵੀ ਤੁਹਾਨੂੰ ਇਹ 2.80 ਕਹੂੰਗੀ ਕਿਉਂਕਿ ਮੈਂ ਨਾਪੀ ਤਾਂ ਹੈ ਨਹੀਂ, ਪਰ ਹੈ ਇਹ ਜ਼ਿਆਦਾ ਸਲਵਾਰ। ਲਓ, ਲਾਈਨਿੰਗ ਲਾ ਕੇ ਬਣਦੇ ਨੇ ਜੀ ਇਹ ਸੂਟ। ਤੇ ਇਹ ਮਿਲੂਗਾ ਜੀ ਇਹਦੇ ਨਾਲ ਦੁਪੱਟਾ। ਆਹ ਲਓ, ਪੱਲੇ ਦੇਖੋ ਇਹਦੇ ਪਹਿਲਾਂ, ਆਹ ਪੱਲੇ ਤੇ ਕੰਨੀਆਂ ਦੇਖ ਲਓ, ਕੰਨੀਆਂ ਤੇ ਆ ਪੱਟੀਆਂ ਆਈਆਂ ਜਾਂਦੀਆਂ ਨੇ ਆਹ ਵਾਲੀਆਂ। ਤੇ ਫਿਰ ਤੁਹਾਨੂੰ ਵਿੱਚ ਦੇਖੋ ਦੋ ਫਲਾਵਰ ਮਿਲਣਗੇ। ਆਹ ਬੜੀ ਸੋਹਣੀ ਡਿਜ਼ਾਈਨਿੰਗ ਹੈ, ਡਿਫਰੈਂਟ ਜੀ, ਹਟ ਕੇ ਜਮੇ। ਆਹ ਲਓ, ਇਹ ਆ ਗਿਆ ਇਹਦਾ ਦੂਜਾ ਪੱਲਾ। ਪ੍ਰਾਈਸ ਰਹੂਗੀ 2650 ਰੁਪਏ। ਇਹ ਸੂਟ 2650 ਦੇ ਵਿੱਚ ਮਿਲਣਾ, ਸ਼ਿਪਿੰਗ ਚਾਰਜੇਸ ਕੋਈ ਨਹੀਂ ਹੈਗੇ। ਅਗਲਾ ਸੂਟ ਦੇਖੋ, ਇਹ ਵੀ ਬਰਬਰੀ ਦੇ ਵਿੱਚ ਹੈ। ਦੇਖੋ ਜੀ, ਬਰਬਰੀ ਦੇ ਵਿੱਚ ਤੁਹਾਨੂੰ ਕਿੰਨੇ ਸੂਟ ਦਿਖਾਤੇ, ਪਰ ਪ੍ਰਾਈਸ ਇਹਨਾਂ ਦੀ ਸਾਰਿਆਂ ਦੀ ਡਿਫਰੈਂਟ ਡਿਫਰੈਂਟ ਹੈ। ਲਓ, ਇਹ ਜਿਵੇਂ ਟਾਈ ਐਂਡ ਡਾਈ ਹੁੰਦਾ ਨਾ, ਉੱਪਰੋਂ ਇਹ ਥੋੜਾ ਡਾਰਕ ਮਿਲੂਗਾ ਤੁਹਾਨੂੰ ਇਹ, ਤੇ ਹੌਲੀ ਹੌਲੀ ਨੀਚੇ ਜਾਂਦੇ ਜਾਂਦੇ ਲਾਈਟ ਹੁੰਦਾ ਜਾਂਦਾ। ਨੀਚੇ ਫੇਰ ਪ੍ਰਿੰਟ ਆ ਗਿਆ ਤੇ ਆਹ ਸਾਰੇ ਦੇ ਉੱਪਰ ਹੈਂਡ ਵਰਕ ਹੈ। ਜਿਹੜੇ ਵੀ ਆ ਫਲਾਵਰ ਨੇ, ਇਹਨਾਂ ਦੇ ਉੱਪਰ ਹੈਂਡ ਵਰਕ ਮਿਲੂਗਾ, ਠੀਕ ਹੈ ਜੀ। ਤੇ ਇਹ ਮਿਲੂਗੀ ਤੁਹਾਨੂੰ ਇਹਦੀ ਬਾਜੂ। ਲਓ, ਤੇ ਸਲਵਾਰ ਦੇਖ ਲਓ, ਸਲਵਾਰ ਮਿਲੂਗੀ ਮਸਲੀਨ ਦੀ, 2.5 ਪਲੱਸ ਮਿਲੂਗੀ ਜੀ, ਠੀਕ ਹੈ। ਥੋੜੀ ਬਹੁਤੀ 2.5 ਤੋਂ ਜ਼ਿਆਦਾ ਹੋਊਗੀ। ਇਹ ਹੈਗਾ ਇਹਦਾ ਦੁਪੱਟਾ। ਦੁਪੱਟਾ ਬਹੁਤ ਜ਼ਿਆਦਾ ਪਿਆਰਾ, ਬਹੁਤ ਜ਼ਿਆਦਾ ਸੋਹਣੇ ਦੁਪੱਟੇ ਆ ਜੀ। ਲਓ, ਬਹਿ ਜਾ ਬਹਿ ਜਾ ਕਰਦੀ ਆ ਦੁਪੱਟੇ ਤਾਂ, ਪੁੱਛੋ ਹੀ ਨਾ, ਇੰਨੇ ਸੋਹਣੇ ਆ। ਬਰਬਰੀ ਦਾ ਹੀ ਦੁਪੱਟਾ ਹੈ, ਬਰਬਰੀ ਦਾ ਸ਼ਰਟ ਤੇ ਬਰਬਰੀ ਦਾ ਹੀ ਦੁਪੱਟਾ। ਆਹ ਲਓ, ਲਹਿਰੀਆ ਜਿਹਾ ਵਿੱਚ ਬੜਾ ਹੀ ਸੋਹਣਾ ਜਿਹਾ ਬਣਿਆ ਤੇ ਲੇਸ ਦੇਖੋ ਕਿੰਨੀ ਪਿਆਰੀ ਲੱਗੀ ਹੋਈ ਹੈ, ਠੀਕ ਹੈ ਜੀ। ਨੈਕਸਟ ਦੇਖੋ, ਇਹ ਵੀ ਬਹੁਤ ਸੋਹਣਾ ਜਿਹਾ ਕਲਰ ਹੈ।
ਕਿੱਥੋਂ ਸ਼ੁਰੂ ਹੁੰਦਾ? ਇਦਾਂ ਹੀ। ਹਾਂ, ਲਓ ਜੀ, ਉੱਪਰੋਂ ਆ ਥੋੜਾ ਜਿਹਾ ਮਸਟਰਡ ਜਿਹਾ ਕਲਰ ਹੈਗਾ, ਨੀਚੇ ਥੋੜਾ ਜਿਹਾ ਹਲਕਾ ਹੁੰਦਾ ਜਾਂਦਾ ਆ ਕੇ, ਤੇ ਆ ਹੈਗਾ ਇਹਦਾ ਘੇਰਾ। ਠੀਕ ਹੈ ਜੀ। ਤੇ ਬਾਜੂ ਦਾ ਪ੍ਰਿੰਟ ਦੇਖ ਲਓ, ਇਹ ਤੁਹਾਨੂੰ ਬਾਜੂ ਮਿਲੂਗੀ। ਤੇ ਬੈਕ ਸਾਈਡ ਤੇ ਵੀ ਪ੍ਰਿੰਟ ਸੀਗਾ, ਮੈਂ ਤੁਹਾਨੂੰ ਦਿਖਾਉਣਾ ਭੁੱਲ ਗਈ। ਆ ਲਓ, ਇਹ ਬੈਕ ਸਾਈਡ ਦਾ ਪ੍ਰਿੰਟ ਹੈ, ਪਿੱਛੇ ਦੂਜੇ ਸੂਟ ਤੇ ਵੀ ਹੈਗਾ ਸੀ। ਤੇ ਇਹ ਹੈਗੀ ਹੈ ਜੀ ਇਹਦੀ ਨਾਲ ਸਲਵਾਰ 2.5 ਤੋਂ ਜ਼ਿਆਦਾ, ਤੇ ਲੇਸ ਲੱਗੀ ਹੋਈ ਹੈ ਸ਼ਰਟ ਦੇ ਨਾਲ, ਬਹੁਤ ਪਿਆਰੀ ਜਿਹੀ ਲੇਸ ਲੱਗੀ ਹੈ। ਠੀਕ ਹੈ। ਲਓ ਜੀ, ਦੁਪੱਟਾ ਦੇਖੋ, ਆਹ ਲਓ, ਇਹ ਹੈਗਾ ਇਹਦਾ ਦੁਪੱਟਾ। ਦੂਜਾ ਪਾਸਾ ਦਿਖਾ ਦੇਣੀ ਆ। ਲਓ ਜੀ, ਤੇ ਆ ਹੈਗੀ ਇਹਦੇ ਤੇ ਲੱਗੀ ਹੋਈ ਲੇਸ। ਠੀਕ ਹੈ ਜੀ। ਇਹ ਸੀ ਆਪਣੀ ਅੱਜ ਦੀ ਕਲੈਕਸ਼ਨ। ਉਮੀਦ ਹੈ ਤੁਹਾਨੂੰ ਪਸੰਦ ਆਊਗੀ। ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ, ਕਮੈਂਟ ਕਰਕੇ ਦੱਸਦੇ ਰਹੋ। ਫਿਰ ਮਿਲਦੇ ਹਾਂ ਕੋਈ ਹੋਰ ਸੋਹਣੀ ਜਿਹੀ ਕਲੈਕਸ਼ਨ ਲੈ ਕੇ। ਤਦ ਤੱਕ ਲਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।